ਅੱਜ ਅਸੀਂ ਮਾਲਪੁਰ ਦੇ ਜਿਹੜਾ ਰੈਸਟ ਹਾਊਸ ਇਹਦੇ ਵਿੱਚ ਖੜ੍ਹੇ ਹਾਂ। ਮੇਰੇ ਨਾਲ ਜਿਹੜੇ ਸਾਡੇ ਮਾਲਪੁਰ ਦੇ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਸਾਹਿਬ ਔਰ ਸਾਡੇ ਮਾਲਪੁਰ ਦੇ ਕੌਂਸਲਰ ਸਾਹਿਬਾਨ ਔਰ ਸਾਡੀ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਆ ਮਾਲਪੁਰ ਦੇ ਔਰ ਮਾਲਪੁਰ ਬਲਾਕ ਦੇ ਜਿਹੜੇ ਤੇਤੀ ਪਿੰਡ ਸਾਡੇ ਪੈਂਦੇ ਆ, ਇਹਨਾਂ ਦੇ ਪੰਚ ਸਰਪੰਚ ਔਰ ਸਾਡੀ ਪਾਰਟੀ ਦੇ ਜਿਹੜੇ ਆ ਸੀਨੀਅਰ ਆਗੂ ਸਾਹਿਬਾਨ, ਪਿੰਡ ਦੀਆਂ ਜਿਹੜੀਆਂ ਮੋਹਤਬਰ ਸ਼ਖਸੀਅਤਾਂ ਆ ਮੇਰੇ ਨਾਲ। ਸਾਢੇ ਚਾਰ ਸਾਲ ਜਿਹੜੇ ਆ, ਚਾਰ ਸਾਲ ਸੁੱਤੇ ਪਏ ਰਹੇ, ਉਹ Garhshankar ਦੇ ਵਿੱਚ ਨਹੀਂ ਆਏ। ਹੁਣ ਵੋਟਾਂ ਨੂੰ ਅੱਗੇ ਦੇਖਦੇ ਹੋਏ ਜਿਹੜੇ ਉਹ ਇੱਥੇ ਆ ਕੇ ਕੂੜ ਪ੍ਰਚਾਰ ਕਰ ਰਹੇ ਆ ਔਰ ਖਾਸ ਤੌਰ ਤੇ ਮਾਲਪੁਰ ਬਲਾਕ ਦੇ ਵਿੱਚ ਇੱਥੇ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਕਿ ਜਿਹੜੇ ਮਾਲਪੁਰ ਦਾ ਬਲਾਕ ਹੈ ਇਹਨੂੰ ਅਨੰਦਪੁਰ ਸਾਹਿਬ ਜ਼ਿਲ੍ਹੇ ਦੇ ਨਾਲ ਜੋੜਿਆ ਜਾਵੇਗਾ, ਜਿਹੜਾ ਕਿ ਬਿਲਕੁਲ ਸਰਾਸਰ ਝੂਠ ਹੈ। ਮੈਂ ਆਪਣੇ ਹਲਕੇ ਦੇ ਸਾਰੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਜਿਹੜੇ ਮਾਲਪੁਰ ਬਲਾਕ ਦੇ ਨਾਲ ਜਿਹੜੇ ਸੰਬੰਧਿਤ ਹੈ, ਕਿਉਂਕਿ ਉਹ ਜਦੋਂ ਗੱਲ ਕਰਦੇ ਨੇ ਉਹ ਗੱਲ ਕਰਦੇ ਨੇ ਕਿ ਮਾਲਪੁਰ ਦੇ ਲੋਕਾਂ ਨੂੰ ਇੱਥੋਂ ਸੱਠ ਸੱਤਰ ਕਿਲੋਮੀਟਰ ਅਨੰਦਪੁਰ ਸਾਹਿਬ ਜਾਣਾ ਪਊਗਾ। ਮੈਂ ਗੱਲ ਕੀਤੀ ਹੈ ਕਿ ਮਾਲਪੁਰ ਦੇ ਤੇਰਾਂ ਵਾਰਡ ਔਰ ਮਾਲਪੁਰ ਬਲਾਕ ਦੇ ਤੇਤੀ ਪਿੰਡ ਜਿਹੜੇ ਸਾਡੇ ਹੈਗੇ ਆ, ਇਹ ਹੁਸ਼ਿਆਰਪੁਰ ਦੇ ਨਾਲ ਜਿਹੜੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਔਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਨਾਲ ਹੀ ਸੰਬੰਧਿਤ ਰਹਿਣਗੇ। ਇਸ ਤਰ੍ਹਾਂ ਦੀ ਜਿਹੜਾ ਕੂੜ ਪ੍ਰਚਾਰ ਕੀਤਾ ਜਾ ਰਿਹਾ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਹੜੀਆਂ ਅਫਵਾਹਾਂ ਨੇ ਇਹ ਬਿਲਕੁਲ ਝੂਠ ਨੇ, ਇਹਨਾਂ ਦੇ ਉੱਤੇ ਜਿਹੜਾ ਬਹੁਤਾ ਧਿਆਨ ਨਾ ਦਿੱਤਾ ਜਾਵੇ।
ਦੇਖੋ ਸਰ, ਆਪਾਂ ਜੇ ਬੀਤ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਬੀਤ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਜਾਂ ਅਨੰਦਪੁਰ ਤੱਕ ਤਾਂ ਕਿੰਨਾ ਕੁ ਡਿਫਰੈਂਸ ਹੈ, ਇਹ ਵੀ ਇੱਕ ਕਲੀਅਰ ਕਰ ਦਿਓ।
ਬੀਤ ਤੋਂ ਜਿਹੜਾ ਅਨੰਦਪੁਰ ਸਾਹਿਬ ਹੈ ਉਹ ਕਾਫੀ ਪਿੰਡ ਤਾਂ ਜਿਹੜੇ ਆ ਉੱਥੋਂ ਸਿਰਫ ਵੀਹ ਬਾਈ ਕਿਲੋਮੀਟਰ ਹੀ ਆ ਔਰ ਕਾਫੀ ਪਿੰਡ ਜਿਹੜੇ ਹੈਗੇ ਉੱਥੋਂ ਲਗਭਗ ਤੀਹ ਕਿਲੋਮੀਟਰ ਜਿਹੜਾ ਅਨੰਦਪੁਰ ਸਾਹਿਬ ਬੀਤ ਦੇ ਜਿਹੜੇ ਸੈਂਤੀ ਪਿੰਡ ਸਾਡੇ ਪੈਂਦੇ ਆ ਉਹਨਾਂ ਨੂੰ ਪੈਂਦਾ। ਔਰ ਖਾਸ ਤੌਰ 'ਤੇ ਜੇਕਰ ਆਪਾਂ ਖੁਰਾਲਗੜ੍ਹ ਸਾਹਿਬ ਤੋਂ ਦੇਖੀਏ ਤਾਂ ਲਗਭਗ ਚਾਲੀ ਕਿਲੋਮੀਟਰ Garhshankar ਤੋਂ ਜਿਹੜਾ ਸਾਡਾ ਹੁਸ਼ਿਆਰਪੁਰ ਹੈ ਔਰ ਬੀਤ ਏਰੀਆ ਜਿਹੜਾ ਖੁਰਾਲਗੜ੍ਹ ਸਾਹਿਬ ਹੈ ਉਹ Garhshankar ਤੋਂ ਵੀਹ ਤੋਂ ਪੱਚੀ ਕਿਲੋਮੀਟਰ ਹੈ। ਕਹਿਣ ਦਾ ਭਾਵ ਸੱਠ ਸੱਤਰ ਕਿਲੋਮੀਟਰ ਜਿਹੜਾ ਖੁਰਾਲਗੜ੍ਹ ਸਾਹਿਬ ਤੋਂ ਹੁਸ਼ਿਆਰਪੁਰ ਪੈਂਦਾ। ਔਰ ਜੇਕਰ ਅਸੀਂ ਜਿਹੜਾ ਹੁਣ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਖੇੜੇ ਤੋਂ ਜਿਹੜਾ ਨੰਗਲ ਨੂੰ ਜਿਹੜਾ ਪੁਲ ਬਣਾ ਰਹੇ ਹਾਂ, ਮੈਂ ਸਮਝਦਾ ਕਿ ਨੰਗਲ ਡੈਮ ਨੂੰ ਜਾਣਾ ਮਹਿਜ਼ ਪੰਦਰਾਂ ਕੁ ਮਿੰਟ ਦੀ ਜਿਹੜੀ ਦੂਰੀ ਹੈ ਖੁਰਾਲਗੜ੍ਹ ਸਾਹਿਬ ਤੋਂ ਰਹਿ ਗਈ ਹੈ। ਔਰ ਜੇਕਰ ਅਸੀਂ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤਾਂ ਉੱਥੋਂ ਸਿਰਫ ਵੀਹ ਤੋਂ ਪੱਚੀ ਕਿਲੋਮੀਟਰ ਜਿਹੜਾ ਉਹ ਅਨੰਦਪੁਰ ਸਾਹਿਬ ਪਵੇਗਾ।
ਦੇਖੋ ਸਰ, ਜਦੋਂ ਤੁਹਾਡੀ ਸਰਕਾਰ ਸ਼ੁਰੂ ਹੋਈ ਸੀ ਉਸ ਵੇਲੇ ਵੀ ਕੁਛ ਬੀਤ ਦੀਆਂ ਪੰਚਾਇਤਾਂ ਨੇ ਜਿਹੜਾ ਹੈਗਾ ਆ ਉਹ ਲਿਖ ਕੇ ਦਿੱਤਾ ਸੀਗਾ ਵੀ ਉਹ ਅਨੰਦਪੁਰ ਸਾਹਿਬ ਨਾਲ ਉਹਨਾਂ ਨੂੰ ਜੋੜਿਆ ਜਾਵੇ ਜਾਂ ਜਿਹੜਾ ਖੁਰਾਲਗੜ੍ਹ ਆ ਉਹ ਉੱਧਰਲੇ ਪਾਸੇ ਬੀਤ ਦੇ ਵਿੱਚ ਤਹਿਸੀਲ ਬਣਾਈ ਜਾਵੇ, ਕਿਆ ਇਹ ਸੱਚ ਆ?
ਇਹਦੇ ਵਿੱਚ ਜਿਹੜੇ Garhshankar ਹਲਕੇ ਦੇ ਲੋਕ ਨੇ, Garhshankar ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਨੇ ਔਰ ਖਾਸ ਕਰਕੇ ਜਿਹੜੇ ਬੀਤ ਦੇ ਲੋਕ ਨੇ, ਇਹਨਾਂ ਦੀ ਕਾਫੀ ਸਮੇਂ ਤੋਂ ਮੰਗ ਰਹੀ ਹੈ ਕਿ ਸਾਡਾ ਜਿਹੜਾ ਜ਼ਿਲ੍ਹਾ ਆ ਇਹਨੂੰ ਨਵਾਂ ਸ਼ਹਿਰ ਬਣਾਇਆ ਜਾਵੇ, ਜਿਹੜੀ Garhshankar ਤਹਿਸੀਲ ਹੈ। ਔਰ ਜਿਹੜੀ ਇਹਦੇ ਨਾਲ ਕਿਉਂਕਿ ਅਨੰਦਪੁਰ ਸਾਹਿਬ ਜ਼ਿਲ੍ਹੇ ਦੀ ਜਿਹੜੀ ਮੰਗ ਹੈ ਬਹੁਤੀ ਪਹਿਲਾਂ ਜ਼ਿਆਦਾ ਨਹੀਂ ਉੱਠੀ। ਅੱਜ ਵੀ ਜਿਹੜੀ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਕਿਸੇ ਸਾਡੇ ਮੰਤਰੀ ਸਾਹਿਬਾਨ ਵੱਲੋਂ, ਕਿਸੇ ਐਸ ਡੀ ਐਮ, ਡੀ ਸੀ ਕੋਈ ਸਾਡੇ ਜਾਂ ਫਿਰ ਹੋਰ ਅਧਿਕਾਰੀ ਵੱਲੋਂ, ਸਾਡੇ ਕਿਸੇ ਲੀਡਰ ਸਾਹਿਬਾਨ ਵੱਲੋਂ ਅੱਜ ਤੱਕ ਜ਼ਿਲ੍ਹੇ ਦੀ ਬਣਾਉਣ ਦੀ ਪੁਸ਼ਟੀ ਕਿਸੇ ਨੇ ਨਹੀਂ ਕੀਤੀ। ਪਰ ਮੈਂ ਸਮਝਦਾ ਕਿ ਇਹ ਬੇਲੋੜਾ ਜਿਹੜਾ ਆ ਮੁੱਦਾ ਬਣਾਇਆ ਜਾ ਰਿਹਾ, ਜਿਹੜਾ ਕਿ ਅੱਜ ਦੇ ਡੇਟ ਤੱਕ ਜਿਹੜਾ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ ਕੋਈ ਕੋਈ ਜਿਹੜਾ ਡਿਸਟ੍ਰਿਕਟ ਬਣੇਗਾ।